ਤਾਂ ਕੇਂਦਰ ਸਰਕਾਰ ਦੇ ਵੱਲੋਂ ਚੰਡੀਗੜ੍ਹ ਵਿੱਚ ਹਰਿਆਣਾ ਦਾ ਵੱਖਰਾ ਵਿਧਾਨ ਸਭਾ ਬਣਾਉਣ ਦੇ ਲਈ ਜ਼ਮੀਨ ਦੇਣ ਨੂੰ ਹਰੀ ਝੰਡੀ ਦੇ ਦਿੱਤੀ ਹੈ, ਜਿਸ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿਧਾਇਕ ਅਨਮੋਲ ਗਗਨ ਮਾਨ ਨੇ ਕਿਹਾ ਹੈ ਕਿ ਕੇਂਦਰ ਦੀ ਭਾਜਪਾ ਸਰਕਾਰ ਪੰਜਾਬ ਦੇ ਨਾਲ ਧੱਕਾ ਕਰਨ ਤੋਂ ਬਾਜ਼ ਨਹੀਂ ਆ ਰਹੀ ਹੈ। ਉਹਨਾਂ ਕਿਹਾ ਕਿ ਅੱਜ ਖਬਰਾਂ ਆ ਰਹੀਆਂ ਨੇ ਕਿ ਹਰਿਆਣਾ ਨੂੰ ਚੰਡੀਗੜ੍ਹ ਵਿੱਚ ਵਿਧਾਨ ਸਭਾ ਬਣਾਉਣ ਦੇ ਲਈ 10 ਏਕੜ ਜ਼ਮੀਨ ਦਿੱਤੀ ਜਾ ਰਹੀ ਹੈ। ਇਸ ਦੇ ਬਦਲੇ ਹਰਿਆਣਾ ਚੰਡੀਗੜ੍ਹ ਪ੍ਰਸ਼ਾਸਨ ਨੂੰ ਪੰਚਕੂਲਾ ਵਿੱਚ 12 ਏਕੜ ਜ਼ਮੀਨ ਦੇਵੇਗਾ। ਤਾਂ ਵਿਧਾਇਕ ਅਨਮੋਲ ਗਗਨ ਮਾਨ ਨੇ ਸਵਾਲ ਚੁੱਕਿਆ ਹੈ ਕਿ ਹਰਿਆਣਾ ਇਹ 12 ਏਕੜ ਜ਼ਮੀਨ ਚੰਡੀਗੜ੍ਹ ਪ੍ਰਸ਼ਾਸਨ ਨੂੰ ਦੇਣ ਦੀ ਬਜਾਏ ਉੱਥੇ ਹੀ ਆਪਣੀ ਵਿਧਾਨ ਸਭਾ ਕਿਉਂ ਨਹੀਂ ਬਣਾ ਲੈਂਦਾ। ਉਹਨਾਂ ਕਿਹਾ ਕਿ ਇਸ ਦਾ ਸਿੱਧਾ ਮਤਲਬ ਹੈ ਕਿ ਕੇਂਦਰ ਦੀ ਭਾਜਪਾ ਸਰਕਾਰ ਕਿਸੇ ਨਾ ਕਿਸੇ ਢੰਗ ਦੇ ਨਾਲ ਚੰਡੀਗੜ੍ਹ ਤੋਂ ਪੰਜਾਬ ਦਾ ਹੱਕ ਕਮਜ਼ੋਰ ਕਰਨਾ ਚਾਹੁੰਦੀ ਹੈ।
ਹਰਿਆਣੇ ਨੂੰ ਸੈਂਟਰ ਸਰਕਾਰ ਚੰਡੀਗੜ੍ਹ ਵਿੱਚ 10 ਏਕੜ ਜ਼ਮੀਨ ਦੇ ਰਹੀ ਹੈ ਨਵੀਂ ਵਿਧਾਨ ਸਭਾ ਬਣਾਉਣ ਦੇ ਲਈ, ਜਿਹਦੇ ਬਦਲੇ ਹਰਿਆਣਾ ਚੰਡੀਗੜ੍ਹ ਨੂੰ 12 ਏਕੜ ਜ਼ਮੀਨ ਪੰਚਕੂਲਾ ਦੇ ਵਿੱਚ ਦੇ ਰਿਹਾ ਹੈ। ਇਹ ਸੈਂਟਰ ਸਰਕਾਰ ਦਾ, ਬੀਜੇਪੀ ਦੀ ਸਰਕਾਰ ਦਾ ਜਿਹੜਾ ਇਹ ਪੰਜਾਬ ਦੇ ਨਾਲ ਗੁੱਸਾ ਹੈ ਜਾਂ ਪੰਜਾਬ ਦੇ ਨਾਲ ਉਹਨਾਂ ਦਾ ਸਮੇਂ-ਸਮੇਂ ਦੀਆਂ ਸਰਕਾਰਾਂ ਦਾ, 58 ਸਾਲ ਹੋ ਗਏ, 1966 ਦੇ ਵਿੱਚ ਪੰਜਾਬ ਤੇ ਹਰਿਆਣਾ ਅਲੱਗ ਹੋਏ ਸੀ। ਟੈਂਪਰੇਰੀ ਪੀਰੀਅਡ ਦੇ ਲਈ ਯੂਟੀ ਬਣਾਇਆ ਗਿਆ ਚੰਡੀਗੜ੍ਹ ਨੂੰ ਕਿ ਕੁਝ ਸਮੇਂ ਦੇ ਲਈ ਹਰਿਆਣਾ ਦੀ ਸਾਂਝੀ ਰਾਜਧਾਨੀ ਪੰਜਾਬ ਨਾਲ ਰਵੇਗੀ ਚੰਡੀਗੜ੍ਹ, ਤੇ ਬਾਅਦ ਵਿੱਚ ਜਿਹੜਾ ਚੰਡੀਗੜ੍ਹ ਆ ਉਹ ਪੰਜਾਬ ਨੂੰ ਸੌਂਪ ਦਿੱਤਾ ਜਾਵੇਗਾ, ਕਿਉਂਕਿ ਖਰੜ ਦੇ 22 ਪਿੰਡਾਂ ਉੱਪਰ ਚੰਡੀਗੜ੍ਹ ਨੂੰ ਬਣਾਇਆ ਗਿਆ ਹੈ। ਤੇ ਅੱਜ 58 ਸਾਲ ਹੋ ਗਏ ਹੈ, ਪਰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਬਾਰੇ ਸੋਚਿਆ ਨਹੀਂ। ਸੋਚਣਾ ਤਾਂ ਦੂਰ ਦੀ ਗੱਲ ਹੈ, ਵਿੱਚ ਕਿਤੇ ਨਾ ਕਿਤੇ ਕੋਈ ਇਨੀਸ਼ੀਏਟਿਵ ਉੱਠੇ ਨੇ, ਪਰ ਉਹਨੂੰ ਦੇਖੋ ਮਲਟੀਪਲ ਟਾਈਮਸ ਇਹ ਹੋਇਆ ਕਿ ਪੰਜਾਬ 'ਚ ਵੀ ਕਾਂਗਰਸ ਹੈ, ਹਰਿਆਣੇ 'ਚ ਵੀ ਕਾਂਗਰਸ ਹੈ ਤੇ ਸੈਂਟਰ 'ਚ ਵੀ ਕਾਂਗਰਸ ਹੈ, ਪਰ ਰਾਜਧਾਨੀ ਨਹੀਂ ਮਿਲੀ ਸਾਨੂੰ। ਸਾਡਾ ਚੰਡੀਗੜ੍ਹ ਸਾਂਝਾ ਹੀ ਰਿਹਾ, ਯੂਟੀ ਬਣੀ ਰਹੀ। ਇਹ ਵੀ ਹੋਇਆ 14 ਤੋਂ 17 ਤੱਕ ਕਿ ਇੱਥੇ ਭਾਈਵਾਲਤਾ ਦੀ ਬੀਜੇਪੀ ਤੇ ਅਕਾਲੀ ਦਲ ਦੀ ਸੀ, ਹਰਿਆਣਾ ਵੀ ਬੀਜੇਪੀ ਸੀ, ਸੈਂਟਰ ਵੀ ਬੀਜੇਪੀ ਸੀ। ਫਿਰ ਵੀ ਇਹ ਹੋਇਆ ਕਿ ਇਹਦੇ ਉੱਤੇ ਕੋਈ ਮੁੱਦੇ ਤੇ ਕਿਸੇ ਨੇ ਆਵਾਜ਼ ਨਹੀਂ ਚੱਕੀ ਕਿ ਚੰਡੀਗੜ੍ਹ ਪੰਜਾਬ ਦੀ ਜ਼ਮੀਨ ਹੈ, ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ। ਤੇ ਜਦੋਂ ਤੁਹਾਡੀ ਗੱਲ ਹੀ ਇਹ ਹੋਈ ਸੀ ਕਿ ਟੈਂਪਰੇਰੀ ਪੀਰੀਅਡ ਲਈ, ਜਿਵੇਂ ਤੁਸੀਂ ਸਾਰੇ ਜਣੇ ਜਾਣਦੇ ਹੋ ਕਿ 2014 ਚ ਆਂਧਰਾ ਪ੍ਰਦੇਸ਼ ਤੋਂ ਤੇਲੰਗਾਨਾ ਅਲੱਗ ਹੋਇਆ, ਤਾਂ ਤੇਲੰਗਾਨਾ ਲਈ ਇਹ ਫੈਸਲਾ ਲਿਆ ਗਿਆ ਕਿ ਹੈਦਰਾਬਾਦ ਨੂੰ ਤੇਲੰਗਾਨਾ ਨੂੰ ਦੇ ਦਿੱਤਾ ਜਾਊਗਾ ਤੇ ਅਮਰਾਵਤੀ ਨਾਮ ਦੀ ਜਿਹੜੀ ਨਵੀਂ ਰਾਜਧਾਨੀ ਹੈ ਉਹ ਆਂਧਰਾ ਪ੍ਰਦੇਸ਼ ਨੂੰ ਦੇ ਦਿੱਤੀ ਜਾਊਗੀ।
ਇਸੇ ਸਾਲ ਦੇ ਵਿੱਚ 15,000 ਕਰੋੜ ਰੁਪਇਆ ਅਮਰਾਵਤੀ ਨੂੰ ਰਾਜਧਾਨੀ ਬਣਾਉਣ ਲਈ ਮੋਦੀ ਸਾਹਿਬ ਨੇ ਆਂਧਰਾ ਪ੍ਰਦੇਸ਼ ਨੂੰ ਦਿੱਤਾ ਹੈ ਤੇ 50,000 ਕਰੋੜ ਦੀ ਕਮਿਟਮੈਂਟ ਅਗਲੇ 10 ਸਾਲਾਂ ਦੇ ਵਿੱਚ। ਜੇ ਤੁਸੀਂ 2014 ਤੋਂ ਲੈ ਕੇ ਹੁਣ ਤੱਕ ਕੁਝ ਸਾਲਾਂ ਦੇ ਵਿੱਚ ਆਂਧਰਾ ਪ੍ਰਦੇਸ਼ ਨੂੰ 10,000 ਕਰੋੜ ਰੁਪਇਆ ਤੇ 40 50 45 50 ਹਜ਼ਾਰ ਕਰੋੜ ਦੀ ਕਮਿਟਮੈਂਟ ਕਰ ਸਕਦੇ ਹੋ ਤੇ 58 ਸਾਲ ਹੋ ਗਏ, ਪੰਜਾਬ ਦੀ ਨਾਲ ਕੀਤੀ ਕਮਿਟਮੈਂਟ ਕਿੱਧਰ ਗਈ ਕਿ ਜਿਹੜੀ ਤੁਸੀਂ ਕਿਹਾ ਸੀ ਕਿ ਚੰਡੀਗੜ੍ਹ ਪੰਜਾਬ ਦਾ ਰਹੇਗਾ? ਬਲਕਿ ਤੁਸੀਂ ਤਾਂ ਇੱਕ ਹੁਣ ਨਵਾਂ ਫੈਸਲਾ ਲੈ ਲਿਆ ਕਿ ਜਦੋਂ 10 ਏਕੜ ਉੱਤੇ ਹਰਿਆਣੇ ਦੀ ਨਵੀਂ ਵਿਧਾਨ ਸਭਾ ਬਣੀ ਗਈ, ਫਿਰ ਤਾਂ ਪੱਕਾ ਅਧਿਕਾਰ ਹਰਿਆਣੇ ਦਾ ਚੰਡੀਗੜ੍ਹ ਤੇ ਹੋ ਜਾਂਦਾ ਹੈ। ਨੰਬਰ 2 ਉੱਪਰ ਹਰਿਆਣੇ ਦੇ ਲੋਕਾਂ ਨੂੰ ਵੀ ਚੰਡੀਗੜ੍ਹ ਆਉਣਾ ਸੌਖਾ ਨਹੀਂ ਆ, ਬਹੁਤ ਦੂਰ ਪੈਂਦਾ। ਕਰਨਾਲ ਦੇ ਲਾਗੇ ਤਾਗੇ ਕੋਈ ਨਾ ਕੋਈ ਰਾਜਧਾਨੀ ਹਰਿਆਣੇ ਦੇ ਲੋਕਾਂ ਲਈ ਬਣਾਈ ਜਾ ਸਕਦੀ ਹੈ। ਤੇ ਇਹ ਜਿਹੜਾ ਪੰਜਾਬ ਦੇ ਹੱਕਾਂ ਤੇ ਡਾਕਾ ਹੈ, ਅਸੀਂ ਜੁਡੀਸ਼ਰੀ ਕੋਲ, ਕੋਰਟ 'ਚ ਜਾਵਾਂਗੇ। ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ, ਧਰਨੇ ਦੇਣੇ ਪਏ, ਜੋ ਕਰਨਾ ਪਿਆ ਅਸੀਂ ਕਰਾਂਗੇ। ਚੰਡੀਗੜ੍ਹ ਸਾਡਾ ਹੈ, ਚੰਡੀਗੜ੍ਹ ਪੰਜਾਬ ਦਾ ਹੈ, ਚੰਡੀਗੜ੍ਹ ਉੱਪਰ ਸਿਰਫ ਪੰਜਾਬ ਦਾ ਹੱਕ ਹੈ। ਇਹ ਇੱਕ ਡੈਮੋਕ੍ਰੈਟਿਕ ਕੰਟਰੀ ਹੈ। ਸ਼ਰੇਆਮ ਸ਼ਰੇਆਮ ਕੱਲਾ ਪੰਜਾਬ ਇਹ ਸੂਬਾ ਕੀ ਪੰਜਾਬ ਦੀ, ਸਾਡੇ ਪੰਜਾਬ ਦੀ, ਸਾਡੇ ਪੰਜਾਬੀਆਂ ਦੀ ਇਹ ਗਲਤੀ ਹੈ ਕਿ ਅਸੀਂ ਪੰਜਾਬੀਆਂ ਨੇ ਸੈਕਰੀਫਾਈਸ ਕੀਤੇ ਨੇ ਸਾਡੇ ਦੇਸ਼ ਦੀ ਖਾਤਰ? ਕੀ ਪੰਜਾਬ ਦੀ ਇਹ ਗਲਤੀ ਹੈ ਕਿ ਪੰਜਾਬੀਆਂ ਨੇ ਦੇਸ਼ ਦਾ ਔਖੇ ਸਮੇਂ ਵਿੱਚ ਢਿੱਡ ਭਰਿਆ ਆਪਣੀਆਂ ਜ਼ਮੀਨਾਂ ਦੇ ਪਾਣੀ ਦੇ ਪੱਧਰ ਨੂੰ ਥੱਲੇ ਲਿਜਾ ਕੇ, ਦੋ ਫਸਲਾਂ ਨੂੰ ਬਾਰ-ਬਾਰ ਬੀਜ ਕੇ ਆਪਣੀ ਜ਼ਮੀਨ ਬੰਜਰ ਕੀਤੀ ਹੈ? ਸੋ ਸੈਂਟਰ ਸਰਕਾਰ ਨੂੰ ਅਸੀਂ ਪੰਜਾਬ ਵੱਲੋਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਇਹ ਲੋਕਤੰਤਰਿਕ ਦੇਸ਼ ਦੇ ਵਿੱਚ ਪੰਜਾਬ ਨਾਲ ਕੀ ਹੋ ਰਿਹਾ ਹੈ? ਆਂਧਰਾ ਪ੍ਰਦੇਸ਼ ਦੇ ਵਿੱਚ ਤੁਸੀਂ ਕੀ ਕਰ ਰਹੇ ਹੋ? ਪੰਜਾਬ ਵਿੱਚ ਤੁਸੀਂ ਕੀ ਕਰ ਰਹੇ ਹੋ? ਕੀ ਕਿਸਾਨਾਂ ਨੇ ਜਿਹੜਾ ਤੁਹਾਡਾ ਐਮਐਸਪੀ ਵਾਲਾ ਫੈਸਲਾ ਵਾਪਸ ਕਰਵਾ ਲਿਆ, ਤੁਹਾਨੂੰ ਉਸ ਗੱਲ ਉੱਪਰ ਗੁੱਸਾ ਹੈ? ਜਾਂ ਪੰਜਾਬ ਦੇ ਲੋਕ ਹੱਕ ਸੱਚ ਲਈ ਬੋਲਦੇ ਨੇ, ਖੜਦੇ ਨੇ, ਧੱਕਾ ਨਹੀਂ ਹੋਣ ਦਿੰਦੇ, ਤੁਹਾਨੂੰ ਪੰਜਾਬੀਆਂ ਨਾਲ ਉਸ ਗੱਲ ਦਾ ਗੁੱਸਾ ਕਿ ਇਹ ਗੋਡਿਆਂ ਪਰਨੇ ਕਿਉਂ ਨਹੀਂ ਬਹਿੰਦੇ, ਇਹ ਸਿਰ ਝੁਕਾ ਕੇ ਗੱਲ ਕਿਉਂ ਨਹੀਂ ਕਰਦੇ, ਇਹ ਸਾਰੇ ਦੇਸ਼ ਲਈ ਇੱਕ ਜੋਤ ਦੀ ਤਰ੍ਹਾਂ, ਇੱਕ ਸੇਧ ਦੇਣ ਦੀ ਤਰ੍ਹਾਂ ਕੰਮ ਕਰਦੇ ਨੇ, ਕਿ ਪੰਜਾਬੀਆਂ ਨਾਲ ਕੇਂਦਰ ਸਰਕਾਰ ਨੂੰ ਇਸ ਗੱਲ ਦਾ ਗੁੱਸਾ ਹੈ? ਸੋ ਇਹ ਬਹੁਤ ਹੀ ਨਿੰਦਣਯੋਗ ਗੱਲ ਹੈ। ਅਸੀਂ ਜੁਡੀਸ਼ਰੀ ਕੋਲ, ਕੋਰਟ ਕੋਲ ਜਾਵਾਂਗੇ, ਇਨਸਾਫ ਦੀ ਗੱਲ ਕਰਾਂਗੇ। ਚੰਡੀਗੜ੍ਹ ਦੇ ਵਿੱਚ ਬਿਲਕੁਲ ਵੀ ਹਰਿਆਣੇ ਦੀ ਵਿਧਾਨ ਸਭਾ ਨਹੀਂ ਬਣਨੀ ਚਾਹੀਦੀ। 10 ਏਕੜ ਦੇ ਵਿੱਚ ਤੁਸੀਂ ਜੇ 12 ਏਕੜ ਪੰਚਕੂਲਾ 'ਚ ਦੇ ਰਹੇ ਹੋ ਤਾਂ ਪੰਚਕੂਲਾ 'ਚ ਹੀ ਬਣਾ ਦਿਓ ਵਿਧਾਨ ਸਭਾ।
ਸੋ ਇਹ ਜਿਹੜੀ ਗੱਲ ਉੱਤੇ ਹੈ, ਪੰਜਾਬ ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਰਾਜਪਾਲ ਜੀ ਨੂੰ ਖੱਤ ਵੀ ਲਿਖਿਆ ਗਿਆ, ਉਹ ਮਿਲਣ ਵੀ ਜਾ ਰਹੇ ਨੇ ਤੇ ਅਸੀਂ ਇਸ ਚੀਜ਼ ਦੀ ਨਿੰਦਿਆ ਕਰਦੇ ਹਾਂ। ਪੰਜਾਬੀ ਅਸੀਂ ਨਿੰਦਿਆ ਕਰਦੇ ਹਾਂ, ਪੰਜਾਬ ਦੇ ਲੋਕ, ਪੰਜਾਬ ਦੀ ਸਰਕਾਰ, ਪੰਜਾਬ।